ਤੇ ਆਹ ਸਾਰੇ ਜਿਹੜੀ ਹਵੇਲੀ ਹੈ, ਇਹਦੇ ਵਿੱਚ ਭੂਤਾਂ ਦਾ ਵਾਸ ਹੈ, ਨਾ ਤਾਂ ਇਹਦੇ 'ਚ ਕੋਈ ਰਹਿੰਦਾ, ਠੀਕ ਆ। ਕਾਰਨ ਕੀ ਆ? ਕਹਿੰਦੇ ਵੀ ਇੱਥੇ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਕਤਲ ਹੋਇਆ ਜਾਂ ਮੰਨ ਲਓ ਕੋਈ ਵਿੱਚ ਮਰਿਆ, ਉਹ ਬੁੜੀ ਦੀ ਆਤਮਾ ਜਾਂ ਉਹ ਬੰਦੇ ਦੀ ਆਤਮਾ ਕਹਿੰਦੇ ਇੱਥੇ ਹੀ ਰਹਿੰਦੀ ਹੈ। ਭੂਤਾਂ ਵਾਲੀ ਹਵੇਲੀ 'ਚ ਅਸਲ 'ਚ ਹੁੰਦਾ ਕੀ ਹੈ? ਹੁੰਦਾ ਇਹ ਨਹੀਂਗਾ ਵੀ ਕੋਈ ਭੂਤ ਕਿਤੇ ਬੈਠੀ ਹੈ ਸਮਾਧੀ ਲਈ, ਜਿਵੇਂ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ ਛੋਟਿਆ। ਪਰ ਗੱਲ ਸਿਰਫ ਇਹ ਹੈ ਵੀ ਜਦੋਂ ਵਹਿਮ ਪੈ ਜਾਂਦਾ ਤਾਂ ਕੁਝ ਵੀ ਬੰਦਾ ਜਿਹੜਾ ਹੈ ਕਰਨ ਤੋਂ ਡਰਦਾ। ਭੂਤਾਂ ਨੂੰ ਵੀ ਜਿਹੜਾ ਹੈਗਾ ਤਾਨਾ ਹੀ ਮਾਰਿਆ ਦੂਜੇ ਭੂਤਾਂ ਨੂੰ, ਕਹਿੰਦਾ ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆ।
ਚਿੱਟੇ ਚੁੱਟੇ ਵਾਲੇ ਲਾ ਕੇ ਵੇਚਤਾ ਉਹਨਾਂ ਨੇ ਸਮਾਨ।
ਆ ਸਾਰਾ ਕੋਠੀ ਦਾ ਹੈ
ਸਾਰਾ ਕੀ ਨਾਲ ਗਵੰਡੀਆਂ ਦਾ ਵੀ ਨਹੀਂ ਛੱਡਿਆ।
ਅੱਛਾ।
ਆਹ ਗੇਟ ਲੱਗਾ ਸੀ ਲੋਹੇ ਦਾ ਇੱਥੇ।
ਅੱਛਾ।
ਇਹ ਵੀ ਚੱਕ ਕੇ ਵੇਚਤਾ ਲਾ ਕੇ।
ਨਹੀਂ ਫਿਰ ਉਧਰ ਤਾਂ ਭੂਤਾਂ ਸੀ, ਇੱਧਰ?
ਇੱਧਰ ਭੂਤਾਂ ਦਾ ਆੜਕਵਾੜ ਹੋਊਗਾ ਕੋਈ ਚਾਚੇ ਤਾਏ ਦਾ।
ਉਹਨਾਂ ਨੂੰ ਨਹੀਂ ਭੂਤ ਟੱਕਰਦੀ?
ਉਹਦਾ ਆਪ ਹੀ ਭੂਤਾਂ ਵਰਗੇ ਬਣ ਜਾਂਦੇ ਅੜਕ ਕੇ, ਉਹਨਾਂ ਨੂੰ ਭੂਤ ਕੇ ਟੱਕਰੂਗੀ।
ਪਰ ਇੱਕ ਗੱਲ ਆ, ਚਾਹੇ ਭੂਤਾਂ ਜਿੰਨੀਆਂ ਮਰਜ਼ੀ ਹੋਣ, ਪਰ ਜਿਹੜੇ ਆਪਾਂ ਗੱਲ ਕਰੀਏ ਨਸ਼ੇੜੀਆਂ ਵਾਸਤੇ ਇਹੋ ਜਿਹੇ ਘਰ ਜਿਹੜੇ ਹੈਗੇ ਆ ਉਹ ਰਹਿਣ ਦਾ ਅੱਡਾ ਹੀ ਹੁੰਦੇ ਆ। ਬਾਈ ਜਿਹੜੀ ਇਹ ਭੂਤਾਂ ਵਾਲੀ ਕੋਠੀ ਹੈ, ਇਹ ਸੱਚੀ ਮੁੱਚੀ ਇਹੀ ਕੋਠੀ ਹੈ?
ਹਾਂ, ਕੋਠੀ ਇਹੀ ਹੈ ਜੀ।
ਨਹੀਂ ਇਹਨੂੰ ਫਿਰ ਇਹਦੇ ਚ ਭੂਤਾਂ ਕਿਉਂ ਆ ਕਹਿੰਦੇ ਲੋਕ?
ਉਹ ਤਾਂ ਵਹਿਮ ਜਿਹਾ ਪਾਤਾ ਜੀ ਬਸ, ਇੱਥੇ ਕੋਈ ਮਤਲਬ ਇੱਕ ਦੋ ਮਰਕਤਾਂ ਹੀ ਹੋਈਆਂ, ਹੋਰ ਕੋਈ ਇੱਥੇ ਬੜਾ ਚੱਕਰ ਨਹੀਂ।
ਨਹੀਂ ਮੰਨ ਲਾ ਵੀ ਕਿੱਥੋਂ ਦੀ ਇਹ ਬੰਦੇ ਕਿੱਥੋਂ ਦੇ ਆ ਜਿਨ੍ਹਾਂ ਦੀ ਕੋਠੀ ਆ, ਤੇ ਕਿੰਨਾ ਚਿਰ ਹੋ ਗਿਆ ਕੋਠੀ ਖਾਲੀ ਪਈ?
20-25 ਸਾਲ ਹੋ ਗਏ ਜੀ।
20-25 ਸਾਲ ਹੋ ਗਏ ਖਾਲੀ ਪਈ ਹੈ?
ਹਾਂ।
ਕੋਈ ਨਹੀਂ ਰਹਿੰਦਾ ਇੱਥੇ?
ਨਾ ਜੀ।
ਤੇ ਇੱਥੇ ਜਿਹੜੀਆਂ ਮੰਨ ਲਾ ਭੂਤਾਂ ਜਿਹੜੀਆਂ ਹੈਗੀਆਂ ਪੈਦਾ ਹੋਣ ਦਾ ਕਾਰਨ ਕੀ ਹੈ?
ਕਾਰਨ ਤਾਂ ਕੋਈ ਮੌਤਾਂ ਦਾ ਕਰਕੇ ਹੀ ਆ, ਹੋਰ ਤਾਂ ਕੋਈ ਇੱਥੇ ਵਹਿਮ ਨਹੀਂ, ਮਤਲਬ ਉਹਨਾਂ ਕਰਕੇ ਹੀ ਆ ਲੋਕ।
ਮੰਨ ਲਾ ਇੱਥੇ ਕਿਹਦੀ ਅੰਦਰ ਹੀ ਮੌਤ ਹੋਈ ਸੀ ਕਿਸੇ ਦੀ?
ਹਾਂ, ਅੰਦਰ ਹੀ ਮੌਤ ਹੋ ਗਈ ਸੀ।
ਕਿਵੇਂ?
ਪਤਾ ਨਹੀਂ, ਕੋਈ ਗੋਲੀ ਗੋਲੀ ਤਾਂ ਸੁਣਦੇ ਵੀ ਕਹਿੰਦੇ ਗੋਲੀ ਗੋਲੀ ਮਾਰੀ ਸੀ ਤੇ ਉਹਦੀ ਮੌਤ ਹੋ ਗਈ।
ਤੇ ਵਿੱਚੇ ਬੁੜੀ ਦਾ ਸੰਸਕਾਰ ਹੋ ਗਿਆ ਸੀ ਇੱਥੇ?
ਹਾਂ, ਵਿੱਚ ਹੀ ਕਹਿੰਦੇ, ਵਿੱਚ ਹੀ ਕਰਿਆ ਜੀ ਕਹਿੰਦੇ।
ਤੇ ਫਿਰ ਉਹ ਤੇ ਯਾਰ ਬੰਦੇ ਮੰਨ ਲਾ ਹੁਣ ਤੂੰ ਨਾਲ ਇੱਥੇ ਕਿੰਨੇ ਦਿਨ ਹੋ ਗਏ, ਮਿਸਤਰੀ ਦੇ ਬੰਦੇ ਹੋ ਤੁਸੀਂ ਆ ਸਾਰਾ
ਸੁਣਦੇ ਆ ਜੀ ਲੋਕਾਂ ਤੋਂ, ਵੈਸੇ ਆਪਾਂ ਤਾਂ ਵੇਖਿਆ ਨਹੀਂ। ਸਾਨੂੰ 18-20 ਸਾਲ, ਆਪਣਾ 20 ਦਿਨ ਹੋ ਗਏ ਜੀ ਇੱਥੇ ਘੱਟੋ ਘੱਟ।
ਇੱਥੇ, ਤੇ ਕਿੰਨੀਆਂ ਭੂਤਾਂ ਟੱਕਰੀਆਂ?
ਹਾਂ, ਸਾਨੂੰ ਕੋਈ ਨਹੀਂ ਟੱਕਰੀ।
ਤੇ ਮੰਨ ਲਾ ਫਿਰ ਰਾਤ ਨੂੰ ਟੱਕਰਦੀ ਆ ਭੂਤ?
ਹਾਂ, ਕਹਿੰਦੇ ਵੀ ਰਾਤ ਨੂੰ ਨਹੀਂ ਕਹਿੰਦੇ ਕਿਸੇ ਨੂੰ ਵੜਨ ਦਿੰਦੇ।
ਤੇ ਤੂੰ ਵੜ ਕੇ ਨਹੀਂ ਦੇਖੇ ਕਿਤੇ?
ਨਾ, ਅਸੀਂ ਤਾਂ ਫਿਰ ਸ਼ਾਮ ਨੂੰ ਵਗ ਜਾਂਦੇ ਆ ਜੀ ਕੰਮ ਕਰਕੇ।
ਇਹ ਕੋਈ ਬੰਦਾ ਹੁੰਦਾ ਸ਼ਰਾਰਤੀ ਵੀ ਦੋ ਪੈਗ ਲਾ ਕੇ ਅੰਦਰ ਹੀ ਪੈ ਜਾਂਦੇ ਅੱਜ।
ਹਾਂ, ਵਿੱਚ ਨਸ਼ੇੜੀ ਆਉਂਦੇ ਆ ਜੀ, ਟੀਕੇ ਟੂਕੇ ਲਾ ਜਾਂਦੇ ਵਿੱਚ ਚਿੱਟੇ ਚੁੱਟੇ ਵਾਲੇ ਜੀ, ਫਿਰਦੇ ਰਹਿੰਦੇ ਨੇ ਸਾਰੀ ਰਾਤ, ਕੋਈ ਦਿੱਕਤ ਨਹੀਂ ਆਉਂਦੀ।
ਚਿੱਟੇ ਚੁੱਟੇ ਵਾਲੇ ਇੱਥੇ ਬੈਠੇ ਰਹਿੰਦੇ ਰਾਤ ਨੂੰ, ਇੱਥੇ ਤੁਰੇ ਫਿਰਦੇ ਰਹਿੰਦੇ,
ਆ ਮਾੜਾ ਦੱਸੀ ਮੈਨੂੰ, ਰਾਤ ਨੂੰ ਮਤਲਬ ਚਿੱਟੇ ਚੁੱਟੇ ਵਾਲੇ ਹੁੰਦੇ ਆ ਤੇ ਉਹਨਾਂ ਨੂੰ ਨਹੀਂ ਭੂਤ ਟੱਕਰਦੀ?
ਇੱਥੇ ਵਾਧੂ ਗੇੜੇ ਮਾਰਦੇ ਆ। ਉਹਦਾ ਆਪ ਹੀ ਭੂਤਾਂ ਵਰਗੇ ਬਣ ਜਾਂਦੇ ਅੜਕ ਕੇ, ਉਹਨਾਂ ਨੂੰ ਭੂਤ ਕੇ ਟੱਕਰੂਗੀ।
ਤੇ ਮੰਨ ਲਾ ਉਹ ਖਰੀਦੀ ਨਹੀਂ ਜਾਂਦੀ, ਇਹ ਵਿੱਚ ਅਗਲੇ ਨੇ ਵੇਚਣ ਦੀ ਵੀ ਕੋਸ਼ਿਸ਼ ਕੀਤੀ ਹੋਣੀ ਹੈ।
ਨਾ, ਵਿਕੀ ਹੋਈ ਹੈ ਜੀ ਹੁਣ ਤਾਂ ਇਹ।
ਅੱਛਾ, ਉਹ ਵਿਕੀ ਹੋਈ ਆ, ਗਾਂਹ ਵਾਲੇ ਜਿਨ੍ਹਾਂ ਨੇ ਖਰੀਦੀ ਉਹ ਵੀ ਨਹੀਂ ਰਹਿੰਦੇ ਹਜੇ?
ਹਾਂ ਹਾਂ, ਉਹ ਰਹਿੰਦੇ ਨਹੀਂ, ਮਤਲਬ ਉਹ ਬੰਦੇ ਕਹਿੰਦੇ ਵੀ ਕਹਿੰਦੇ ਤਿੰਨ ਦੇ ਹਿੱਸੇਦਾਰ ਨੇ ਇਹਦੇ ਚ।
ਅੱਛਾ।
ਖਰੀਦਦਾਰ।
ਹਾਂ ਹਾਂ।
ਹਾਂਜੀ, ਤਿੰਨ ਬੰਦਿਆਂ ਕੋਲ ਆ ਕਹਿੰਦੇ, ਉਤਾਂ ਕਰਕੇ ਮਤਲਬ ਹਲੇ ਖੜੀ ਆ।
ਬਾਕੀ ਬਸੋਂ ਨਹੀਂ ਕਰ ਸਕਦਾ ਬਾਈ ਇੱਥੇ ਕੋਈ ਯਾਰ, ਵਹਿਮ ਦਾ ਕਰਕੇ ਅਗਲਾ ਬਸੋਂ ਨਹੀਂ ਕਰ ਸਕਦਾ।
ਬਸ ਉਹ ਨਹੀਂ ਕਰ ਸਕਦਾ, ਵੈਸੇ ਅਗਲੇ ਨੇ ਥਾਂ ਲੈ ਕੇ ਰੱਖ ਲਿਆ ਵੀ ਚੱਲ ਕੱਲ ਨੂੰ ਦੁਕਾਨਾਂ ਦੁਕਾਨਾਂ ਕੱਟ ਦਿਆਂਗੇ।
ਹਾਂ ਹਾਂ, ਵੀ ਕੋਈ ਸੈਲਰ ਬਣ ਜਾਂਦਾ, ਕੋਈ ਹੋਰ ਫੈਕਟਰੀ ਕੋਲ ਲੈ ਲੈਂਦਾ ਕੋਈ, ਪਰ ਬਸੋਂ ਨਹੀਂ ਕਰ ਸਕਦਾ ਬੰਦਾ ਇੱਥੇ।
ਹਾਂਜੀ ਹਾਂਜੀ।
ਤੇ ਤੁਸੀਂ ਦੇਖ ਲਓ ਵੀ ਅੱਜ ਦਾ ਦੌਰ ਵੀ ਆ, ਜਦੋਂ ਆਪਾਂ ਕਹੀਏ 21ਵੀਂ ਸਦੀ ਦੇ ਵਿੱਚ ਵੀ ਇਹੋ ਜਿਹੇ ਹਜੇ ਤੱਕ ਕੋਠੀਆਂ ਖਾਲੀ ਪਈਆਂ ਜਿਨ੍ਹਾਂ ਦੇ ਵਿੱਚ ਭੂਤਾਂ ਦਾ ਪਹਿਰਾ ਕਹਿੰਦੇ ਆ, ਹੱਥ ਨੇ ਚਿੱਟੇ। ਅੰਦਰ ਵੀ ਜਾ ਕੇ ਗੱਲਬਾਤ ਕਰਾਂਗੇ। ਇੱਕ ਹੋਰ ਲਈ ਬੈਠਾ ਕਸੌਲੀ ਜੀ, ਉਹਨੂੰ ਪੁੱਛਣ ਵਾਲਾ ਹੈ। ਕੀ ਹਾਲ ਆ ਬਾਬਾ? ਆ ਮਿਲੀ ਕਦੇ ਭੂਤ? ਭੂਤ ਟੱਕਰੀ ਕਦੇ ਭੂਤ?
ਇਹ ਕਹਿੰਦਾ ਟੱਕਰ ਹੀ ਨਹੀਂ ਜੀ।
ਇਹ ਕਹਿੰਦਾ ਟੱਕਰੀ ਨਹੀਂ।
ਨਾ।
ਚਲੋ ਆ ਜਾਓ ਫਿਰ ਆਪਾਂ ਅੰਦਰ ਗੱਲਬਾਤ ਕਰਦੇ ਆਂ। ਆਹ ਬਾਈ ਜਿਹੜੀ ਆਹ ਕੋਠੀ ਦੇਖ ਰਹੇ ਹੋ, ਇਹ ਵੈਸੇ ਨਾ 18 ਸਾਲ ਤੋਂ ਘੱਟ ਦੇ ਜਵਾਕ ਨਾ ਦੇਖਣ ਤਾਂ ਜ਼ਿਆਦਾ ਚੰਗਾ, ਪਰ ਮੈਂ ਤੁਹਾਨੂੰ ਅੰਦਰੋਂ ਦਿਖਾਉਣਾ ਵੀ ਇਹ ਜਿਹੜੀ ਕੋਠੀ ਹੈ ਇਹ ਬਣੀ ਨੂੰ ਬਹੁਤ ਪੁਰਾਣਾ ਸਮਾਂ ਹੋ ਗਿਆ। ਇਹਦਾ ਸਾਰੇ ਦੀ ਸਾਰੀ ਦੇ ਵਿੱਚ ਅੱਜ ਵੀ ਕੋਈ ਵਸੋਂ ਨਹੀਂ। ਇਹ ਆਪਾਂ ਕਿਹੜਾ ਰੋਡ ਆਉਂਦਾ ਛੋਟੇ ਇਧਰੋਂ? ਲੇਲੇ ਵਾਲੇ ਤੋਂ ਤਲਵੰਡੀ ਨੂੰ ਜਦੋਂ ਜਾਂਦੇ ਆ, ਤਲਵੰਡੀ ਮੰਨ ਲਾ ਤਲਵੰਡੀ ਸਾਬੋ ਦੇ ਵਿੱਚ ਹੀ ਕਹਿ ਸਕਦੇ ਆ ਆਪਾਂ, ਤਲਵੰਡੀ ਤੋਂ ਜਿਹੜਾ ਹੈਗਾ ਸਿਰਫ 1 ਕਿਲੋਮੀਟਰ ਤੇ ਕਹਿ ਸਕਦੇ ਆ। ਤੇ ਆਹ ਸਾਰੇ ਜਿਹੜੀ ਹਵੇਲੀ ਹੈ ਇਹਦੇ ਵਿੱਚ ਭੂਤਾਂ ਦਾ ਵਾਸ ਹੈ, ਨਾ ਤਾਂ ਇਹਦੇ 'ਚ ਕੋਈ ਰਹਿੰਦਾ, ਠੀਕ ਆ। ਕਾਰਨ ਕੀ ਆ, ਕਹਿੰਦੇ ਵੀ ਇੱਥੇ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਕਤਲ ਹੋਇਆ ਜਾਂ ਮੰਨ ਲਓ ਕੋਈ ਵਿੱਚ ਮਰਿਆ, ਉਹ ਬੁੜੀ ਦੀ ਆਤਮਾ ਜਾਂ ਉਹ ਬੰਦੇ ਦੀ ਆਤਮਾ ਕਹਿੰਦੇ ਇੱਥੇ ਹੀ ਰਹਿੰਦੀ ਹੈ, ਕਿਸੇ ਨੂੰ ਸੌਣ ਨਹੀਂ ਦਿੰਦੀ, ਠੀਕ ਹੈ। ਤੇ ਪਰ ਇੱਕ ਗੱਲ ਆ ਵੀ ਇਹਦੇ 'ਚ ਹੈ ਕੀ, ਆ ਜਾਓ ਦਿਨੇ। ਹੁਣ ਆਪਾਂ ਦਿਨ ਵੇਲੇ ਆ, ਠੀਕ ਆ, ਕਿਤੇ ਰਾਤ ਨੂੰ ਭੂਤੇ ਮੇਰੇ ਨਾਲ ਵੱਟ ਕੱਢੀ ਜਾਈ, ਪਰ ਮੈਂ ਵੈਸੇ ਕਹਿੰਦਾ। ਪਰ ਇੱਕ ਗੱਲ ਆ, ਚਾਹੇ ਭੂਤਾਂ ਜਿੰਨੀਆਂ ਮਰਜ਼ੀ ਹੋਣ, ਪਰ ਜਿਹੜੇ ਆਪਾਂ ਗੱਲ ਕਰੀਏ ਨਸ਼ੇੜੀਆਂ ਵਾਸਤੇ ਇਹੋ ਜਿਹੇ ਘਰ ਜਿਹੜੇ ਹੈਗੇ ਆ ਉਹ ਰਹਿਣ ਦਾ ਅੱਡਾ ਹੀ ਹੁੰਦੇ ਆ, ਠੀਕ ਹੈ। ਤੇ ਅੰਦਰੋਂ ਕੁਦਰਤੀ ਤੌਰ ਤੇ ਸਫਾਈ ਹੈ, ਵਿੱਚ ਆਹ ਰੱਸੀਆਂ ਜਾਂ ਲਾਲ ਜਿਹੀਆਂ ਸਿੱਟੀਆਂ ਪਈਆਂ, ਹੋ ਸਕਦਾ ਕੋਈ ਟੂਣੇ ਟੱਪੇ ਵਾਲੇ ਮਿਲ ਜਾਂਦੇ ਹੋਣ। ਪਰ ਜਿਹੜੇ ਹਿਸਾਬ ਨਾਲ ਇੰਨੇ ਬੰਦਾ ਕਾਲਾ ਬਾਂਦਰ ਮੰਡੀ ਵਿੱਚ ਨੰਬਰ ਵੀ ਲਿਖੀ ਬੈਠੇ, ਪਤਾ ਨਹੀਂ ਕੀ ਗੱਲ ਆ, ਹੈਨਾ। ਸੋ ਪੂਰੀ ਦੀ ਪੂਰੀ ਵੱਡੀ ਇਹ ਆਪਾਂ ਕਹੀਏ ਘਰ ਸੀਗਾ, ਵੱਡੀ ਹਵੇਲੀ ਸੀ, ਓਹ ਠੀਕ ਹੈ। ਤਾਂ ਪੂਰਾ ਚਿਪਸ ਚੁਪਸ ਲਾਈ ਵੀ ਹੈ, ਐ ਨਹੀਂਗਾ ਵੀ ਕੋਈ ਉਜਾੜ ਹੈ, ਬੜੇ ਸ਼ੌਂਕ ਨਾਲ ਕਿਸੇ ਨੇ ਬਣਾਈ ਹੋਣੀ ਆ ਉਹ ਟਾਈਮਾਂ ਦੇ ਵਿੱਚ, ਠੀਕ ਹੈ। ਤੇ ਆਹ ਦੇਖ ਲਓ, ਆਹ ਬਾਹਰਲੇ ਬਰਾਂਡੇ ਆ, ਪਰ 21ਵੀਂ ਸਦੀ ਦੇ ਵਿੱਚ ਵੀ ਇਹੋ ਜਿਹੀਆਂ ਚੀਜ਼ਾਂ ਅਜੇ ਕਹਿੰਦੇ ਵੀ ਆਹ ਜਿਹੜਾ ਦਰਖਤ ਦਿਖ ਰਿਹਾ ਨਾ ਤੁਹਾਨੂੰ, ਇੱਥੇ ਉਸ ਬੁੜੀ ਦਾ ਸੰਸਕਾਰ ਕੀਤਾ ਸੀ, ਜਿਹਦੀ ਜਿਹੜੀ ਆਤਮਾ ਕਹਿੰਦੇ ਇੱਥੇ ਰਹਿੰਦੀ ਹੈ, ਜਿਹੜੀ ਭੂਤ ਇੱਥੇ ਰਹਿੰਦੀ ਹੈ ਜਾਂ ਹੋਰ ਹੈ, ਠੀਕ ਹੈ। ਤਾਂ ਰਾਤ ਨੂੰ ਇੱਥੇ ਕਹਿੰਦੇ ਕੋਈ ਨਹੀਂ ਆਉਂਦਾ ਬਾਈ। ਜੇ ਆਪਾਂ ਅੰਦਰ ਦੀ ਗੱਲ ਕਰੀਏ ਤਾਂ ਤਲਵੰਡੀ ਸਾਬੋ ਦੇ ਵਿੱਚ ਇਹੋ ਜਿਹੀ ਹਵੇਲੀ ਨੂੰ ਭੂਤਾਂ ਵਾਲੀ ਕੋਠੀ ਕਹਿੰਦੇ ਆ, ਠੀਕ ਹੈ। ਤੇ ਮਤਲਬ ਕਿਸੇ ਦੀ ਹਿੰਮਤ ਨਹੀਂ ਵੀ ਕੋਈ ਇਹਨੂੰ ਖਰੀਦ ਕੇ ਵਾਸਾ ਕਰ ਸਕੇ, ਭਾਵੇਂ ਖਰੀਦ ਤਾਂ ਕੋਈ ਮਰਜ਼ੀ ਲਵੇ ਵੀ ਨਾਲ ਵੀ ਦੁਕਾਨਾਂ ਕੱਟ ਦਿਆਂਗੇ, ਪਰ ਇਹ ਉਹ ਘਰ ਆ ਜਿਹੜਾ ਇੱਕ ਵਾਰ ਉੱਜੜ ਕੇ ਦੁਬਾਰਾ ਨਹੀਂ ਵਸਿਆ। ਤੇ ਆਹ ਕੰਧੋਲੀ ਸੀਗੀ ਇੱਧਰ, ਠੀਕ ਹੈ, ਇੱਥੇ ਰੋਟੀ ਪਕਾਉਣਾ ਮਤਲਬ ਆਊਟ ਕਿਚਨ ਕਹਿ ਸਕਦੇ ਆ, ਹਨਾ। ਪਰ ਹੁਣ ਇਹ ਸਾਰੀ ਸਾਰੀ ਹਵੇਲੀ ਦੇ ਵਿੱਚ ਤੁਸੀਂ ਦੇਖ ਲਓ ਜਿਹੜੇ ਇਹਦੇ ਸ਼ੀਸ਼ੇ ਆ, ਭੂਤਾਂ ਭਾਵੇਂ ਨਾ ਹੀ ਰਹਿੰਦੀਆਂ, ਪਰ ਸ਼ੀਸ਼ਿਆਂ ਤੋਂ ਲੈ ਕੇ ਟੂਟੀਆਂ ਤੱਕ ਜਿਵੇਂ ਕਿ ਹਰ ਇੱਕ ਉਜਾੜੀ ਥਾਂ ਤੇ ਹੁੰਦਾ, ਸਾਰਾ ਕੁਝ ਜਿਹੜਾ ਅਮਲੀ ਭੰਗੀ ਲੈ ਕੇ ਉੱਡ ਚੁੱਕੇ ਆ, ਠੀਕ ਹੈ। ਤੇ ਇਧਰ ਬਿੱਕਰ ਸਿੰਘ, ਬਲਜਿੰਦਰ ਸਿੰਘ, ਕੋਟਾ ਕੌੜਿਆਂ ਵਾਲਾ, ਆਹ ਨੰਬਰ ਜਸਕਰਨ ਸਿੰਘ, ਪਤਾ ਨਹੀਂ ਕੀ ਆ। ਇੱਕ ਸਿੰਗਲ ਨਹੀਂ, ਆਪਾਂ ਤਾਂ ਦੇਖਦੇ ਹਾਂ ਭੂਤਾਂ ਵਾਲੀ ਹਵੇਲੀ 'ਚ ਅਸਲ 'ਚ ਹੁੰਦਾ ਕੀ ਹੈ।
ਹੁੰਦਾ ਇਹ ਨਹੀਂਗਾ ਵੀ ਕੋਈ ਭੂਤ ਕਿਤੇ ਬੈਠੀ ਆ ਸਮਾਧੀ ਲਈ ਜਿਵੇਂ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ ਛੋਟਿਆ। ਪਰ ਗੱਲ ਸਿਰਫ ਇਹ ਹੈ ਵੀ ਜਦੋਂ ਵਹਿਮ ਪੈ ਜਾਂਦਾ ਤਾਂ ਕੁਝ ਵੀ ਬੰਦਾ ਜਿਹੜਾ ਹੈ ਕਰਨ ਤੋਂ ਡਰਦਾ। ਅੰਦਰ ਚੱਲਦੇ ਆ ਤਾਂ ਨੂੰ। ਬਾਕੀ ਨਵਾਂ ਬੰਦਾ ਬਈ ਤਾਂ ਨਹੀਂ ਖਰੀਦਦਾ ਥਾਂ ਨੂੰ, ਜਾਂ ਤਾਂ ਥਾਂ ਕੋਈ ਦੇਵੇ ਕੌਡੀਆਂ ਦੇ ਭਾਅ ਤੇ ਜਾਂ ਫਿਰ ਜਿਹੜਾ ਹੈਗਾ ਅਗਲਾ ਨਵਾਂ। ਤਾਂ ਆਹ ਦੇਖ ਲਓ ਇੱਕ ਚੀਜ਼ਾਂ ਕੱਲੇ ਨਾ ਆਹ ਰਹਿ ਗਏ, ਕਿੱਲ ਰਹਿ ਗਏ, ਜਿੰਨੀ ਗਲੈਰਨ ਸੀਗੀ ਸਾਰੀ ਲਾਹ ਕੇ ਜਿਹੜੇ ਹੈਗੇ ਆ ਨਸ਼ੇੜੀ ਬੰਦੇ ਲੈ ਗਏ। ਠੀਕ ਹੈ, ਜਿੰਨੀਆਂ ਜ਼ਿਆਦਾ ਭੂਤਾਂ ਵਧਣਗੀਆਂ ਉਹਨਾਂ ਚੋਰਾਂ ਨੂੰ ਫਾਇਦਾ ਵਧ ਹੋਊਗਾ। ਸੋ ਕਿਉਂਕਿ ਭੂਤਾਂ ਨਹੀਂ, ਐਸਾ ਕੋਈ ਗੱਲ ਨਹੀਂ ਗੀ। ਤੇ ਫਿਲਹਾਲ ਆਹ ਆਪਾਂ ਅੱਗੇ ਛੱਤ, ਜਿਵੇਂ ਮੂਸੇ ਵਾਲਾ ਕਹਿੰਦਾ ਸੀ ਘਾਹ ਉੱਗ ਪੈਂਦਾ ਹੈ ਨਾ, ਸੋ ਛੱਤਾਂ ਤੇ ਘਾਹ ਉੱਗਿਆ ਪਿਆ ਬਾਈ। ਠੀਕ ਆ, ਅਸਲ ਦੇ ਵਿੱਚ ਇਹ ਘਰ ਜਿਹੜੇ ਹੈਗੇ ਆ ਭੂਤਾਂ ਵਾਲੀ ਹਵੇਲੀ ਹੈ, ਪਰ ਭੂਤਾਂ ਵਾਲੀ ਹਵੇਲੀ ਦੀਆਂ ਚਗਾਠਾਂ ਪਤਾ ਨਹੀਂ ਭੂਤਾਂ ਨੇ ਪੱਟੀਆਂ ਹੁਣ ਤੇ ਪਤਾ ਨਹੀਂ ਕੋਈ। ਆਹ ਦੇਖ ਲਓ, ਆਹ ਚਗਾਠ ਵੀ ਲੈ ਗਏ ਕੋਈ। ਠੀਕ ਆ, ਕਈ ਤਾਂ ਘੁਣ ਘੁਣ ਨਾ ਖਾ ਲਈਆਂ ਪਰ ਛੱਡੀਆਂ ਕਿਸੇ ਨੂੰ ਨਹੀਂ। ਆਹ ਦੇਖੋ, ਹੋ ਖੜੀ ਭੂਤ, ਹੋ ਦੇਖੋ, ਆ ਤੂੰ ਵੀ ਬਣ ਗਿਆ ਦੋ। ਅਸਲ 'ਚ ਇਹ ਪਰਛਾਵਾਂ ਹੀ ਹੈ, ਇਹ ਆਪਾਂ ਹੀ ਸਰ ਜੋੜੀ ਖੜੇ ਆ, ਵੈਸੇ ਭੂਤ ਦੇ ਨਾਂ ਦੀ ਕੋਈ ਚੀਜ਼ ਨਹੀਂ।
ਦੋ ਆ ਗਈਆਂ।
ਸੋ ਭਾਈ ਅੱਡ ਅੱਡ ਮਾਨਤਾਵਾਂ ਨੇ, ਤੁਸੀਂ ਦੇਖ ਸਕਦੇ ਹੋ। ਠੀਕ ਆ ਵੀ ਪੂਰਾ ਵਧੀਆ ਘਰ ਆ ਯਾਰ, ਪੂਰੀ ਵਧੀਆ ਕੋਠੀ ਹੈ। ਜੇ ਇੱਥੇ ਇਹ ਵਾ ਜਿਹੜਾ ਹੈਗਾ, ਕਿਉਂਕਿ ਨਾ ਛੋਟੇ ਹੁੰਦੇ ਫਿਲਮਾਂ ਦੇਖਦੇ ਹੁੰਦੇ ਸੀ ਬੰਦ ਦਰਵਾਜ਼ਾ ਜਾਂ ਹਨਾ ਕੋਈ ਹੋਰ ਵੀ ਨਾਗਣ ਬੰਦਾ ਮਰ ਕੇ ਜਾਂ ਬੁੜੀ ਮਰ ਕੇ ਬਦਲਾ ਲੈਂਦੀ ਹੈ ਹਨਾ, ਤੇ ਪਰ ਇਹ ਵਿਸ਼ਵਾਸ ਨਹੀਂ ਸੀਗਾ ਵੀ ਕਦੇ ਇਦਾਂ ਦਾ ਸਾਡੇ ਵੀ ਹੋ ਸਕਦਾ। ਤਾਂ ਤੁਸੀਂ ਦੇਖ ਲਓ, ਆਹ ਭੂਤਾਂ ਵਾਲੀ ਹਵੇਲੀ ਹੈ, ਆਹ ਇਹਦੀ ਰਸੋਈ ਹੈ। ਠੀਕ ਹੈ, ਤੇ ਰਸੋਈ ਦੀਆਂ ਸੁੱਚਾਂ ਤੱਕ ਸਾਰਾ ਕੁਝ ਖਤਮ ਹੈ, ਤੇ ਮਤਲਬ ਕੋਈ ਚੀਜ਼ ਛੱਡੀ ਨਹੀਂ, ਇਕੱਲੇ ਬਿੱਠਾਂ ਜ਼ਰੂਰ ਹੈ। ਭੂਤਾਂ ਦੀ ਕਬੂਤਰਾਂ ਨਾਲ ਲਿਆਏ ਲੱਗਦੀ ਹੈ ਮੇਰੇ ਹਿਸਾਬ ਨਾਲ ਤਾਂ ਹਨਾ। ਸੋ ਇਧਰਲੇ ਪਾਸੇ ਜਿੰਨਾ ਆਪਾਂ ਗੱਲ, ਕਈ ਬੰਦਿਆਂ ਨੇ ਨਾ ਇਹੋ ਜਿਹਾ ਕੁਝ ਵੀ ਲਿਖਿਆ, ਮੰਨ ਲਾ ਵੀ ਇੱਥੇ ਭੂਤ ਨੂੰ ਗਾਲਾਂ ਵੀ ਲਿਖੀਆਂ, ਪਰ ਭੂਤ ਉਹਦਾ ਕੁਝ ਨਹੀਂ ਕਰ ਸਕੀ। ਪਰ ਗੱਲ ਇਹ ਆ ਵੀ ਬਥੇਰਿਆਂ ਨੇ ਕੁਝ ਕੀਤਾ। ਕਈ ਆਹ ਚੀਜ਼ ਤਾਂ ਲਿਖਾਇਆ ਦਿਖਾਈ ਆ ਤੁਹਾਨੂੰ, ਭੂਤ ਦੀ ਮਾਂ ਗਾਂ ਜੋ ਵੀ ਹੈ, ਸਿਰਫ ਇਹ ਕਰਕੇ ਵੀ ਇਹ ਸੱਚੀ ਮੁੱਚੀ ਭੂਤਾਂ ਵਾਲੇ ਆ, ਇਹਨਾਂ ਨੇ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼। ਅੱਗੇ ਦਿਖਾ ਦੇ ਭੂਤਾਂ ਨੂੰ ਵੀ ਜਿਹੜਾ ਹੈਗਾ ਤਾਨਾ ਹੀ ਮਾਰਿਆ ਦੂਜੇ ਭੂਤਾਂ ਨੂੰ, ਕਹਿੰਦਾ ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆ, ਇਹ ਲਿਖਿਆ ਹੋਇਆ ਹੈ ਨਾ। ਦੂਜਾ ਬਈ ਆਹ ਦੇਖ ਲਓ ਕੂਲ ਲਿਪਾਂ ਤੇ ਜਾਂ ਚਿੱਟਾ ਲਾਉਣ ਵਾਸਤੇ ਜਿਹੜੀਆਂ ਪੰਨੀਆਂ ਪੁੰਨੀਆਂ ਜਾਂ ਆਹ ਸਰਿੰਜਾਂ ਦੇਖ ਲਓ। ਠੀਕ ਹੈ, ਭਾਵੇਂ ਇਹ ਭੂਤਾਂ ਨਾ ਰਹਿੰਦੀਆਂ ਹੋਣ ਪਰ ਭੂਤਾਂ ਵਰਗੇ ਬੰਦੇ ਜ਼ਰੂਰ ਇੱਥੇ ਰਹਿੰਦੇ ਆ। ਖਾਸ ਕਰਕੇ ਜਦੋਂ ਕੋਈ ਘਰ ਉੱਜੜਦਾ ਜਾਂ ਕੋਈ ਉਜਾੜ ਵਾਲੀ ਜਗ੍ਹਾ ਮਿਲਦੀ ਹੈ ਤਾਂ ਉੱਥੇ ਹਮੇਸ਼ਾ ਗੈਰ ਕਾਨੂੰਨੀ ਗਤੀਵਿਧੀਆਂ ਦਾ ਹੋਣਾ ਲਾਜ਼ਮੀ ਬਣ ਜਾਂਦਾ। ਸੋ ਤੁਸੀਂ ਇਸ ਜਿਹੜੀ ਪੂਰੀ ਹਵੇਲੀ ਬਾਰੇ ਕੀ ਸੋਚਦੇ ਹੋ, ਪੂਰੀ ਆਪਾਂ ਗੱਲ ਕਰੀਏ ਕੋਠੀ ਬਾਰੇ ਕੀ ਸੋਚਦੇ ਹੋ, ਆਪਦੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਪਰ ਇੱਕ ਗੱਲ ਆ ਕਿ ਅੱਜ ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਜਗ੍ਹਾ ਪਾਈਆਂ ਜਾਂਦੀਆਂ ਜਿੱਥੇ ਭੂਤਾਂ ਦਾ ਵਾਸਾ ਮੰਨਿਆ ਜਾਂਦਾ ਤੇ ਉਹਨਾਂ ਜਗ੍ਹਾ ਨੂੰ ਕੋਈ ਅੱਗੇ ਖਰੀਦਦਾ ਵੀ ਨਹੀਂ ਤੇ ਨਾ ਕੋਈ ਉਹਦੇ 'ਚ ਕੋਈ ਵਸੋਂ ਕਰਦਾ। ਜਿਹੜੇ ਆ ਦਰਵਾਜ਼ੇ ਦਰਬੂਜੇ ਟੁੱਟੇ ਆ, ਸਾਰਾ ਕੁਝ ਸ਼ੀਸ਼ੇ ਸ਼ੂਸ਼ੇ, ਇਹ ਭੂਤਾਂ ਨੇ ਤੋੜੇ ਆ ਬਾਈ?
ਨਾ ਬਈ, ਇਹ ਵੱਡੀਆਂ ਭੂਤਾਂ ਨੇ ਤੋੜਿਆ ਜਗਾੜ ਗਾਣੇ।
ਹੋਰ ਕਿਵੇਂ?
ਚਿੱਟੇ ਚੁੱਟੇ ਵਾਲੇ ਲਾ ਕੇ ਵੇਚਤਾ ਉਹਨਾਂ ਨੇ ਸਮਾਨ।
ਆ ਸਾਰਾ ਕੋਠੀ ਦਾ ਹੈ?
ਸਾਰਾ ਕੀ ਨਾਲ ਗਵੰਡੀਆਂ ਦਾ ਵੀ ਨਹੀਂ ਛੱਡਿਆ।
ਅੱਛਾ ਅੱਛਾ,
ਆਹ ਗੇਟ ਲੱਗਾ ਸੀ ਲੋਹੇ ਦਾ ਇੱਥੇ, ਇਹ ਵੀ ਚੱਕ ਕੇ ਵੇਚਤਾ ਲਾ ਕੇ।
ਨਹੀਂ ਫਿਰ ਉਧਰ ਤਾਂ ਭੂਤਾਂ ਸੀ, ਇੱਧਰ
ਇੱਧਰ ਭੂਤਾਂ ਦਾ ਆੜਕਵਾੜ ਹੋਊਗਾ ਕੋਈ ਚਾਚੇ ਤਾਏ ਦਾ।
ਉਹ ਤਾਂ ਚੱਲ ਭੂਤਾਂ ਵੇਚ ਕੇ ਤੇ ਇੱਧਰਲਾ ਜਿਹੜਾ ਹੈਗਾ ਚਿੱਟੇ ਚੁੱਟੇ ਵਾਲਿਆਂ ਨੇ ਨਿਬੇੜਿਆ ਹੈ।
ਇਹਨਾਂ ਨੇ ਨਿਬੇੜਾ, ਉਹਨਾਂ ਨੇ ਸਾਰਾ ਸਾਫ਼ ਕਰਤਾ ਬਾਈ। ਹੁਣ ਉਹਦਾ ਆਪਾਂ ਕਹਿੰਦਾ ਲੱਕੜ ਦੇ ਤਖਤੇ ਲਾਵਾਂਗੇ ਹੁਣ।
ਨਹੀਂ ਹੁਣ ਫਿਰ ਜਿਹੜਾ ਮਾਲਕ ਆ ਉਹ ਕੀ ਕਹਿੰਦਾ ਬਈ? ਠੀਕ ਆ, ਮਤਲਬ ਇੱਧਰ ਵੀ ਘਰ ਨਹੀਂ, ਵੈਸੇ ਹੀ ਕੋਈ ਚੀਜ਼ ਕੱਟੀ ਹੈ।
ਹਾਂ, ਨਾਲ ਥਾਂ ਲੈਤਾ ਹੋਇਆ ਵੀ ਇਹ ਨਾਲ।
ਅੱਛਾ, ਮਤਲਬ ਦੁਕਾਨ ਦਕੂਨ ਨੂੰ ਕੱਟਿਆ ਹੈ, ਗੋਦਾਮ ਗਦੂਮ ਨੂੰ।
ਹਾਂ, ਇੱਥੇ ਪਾਉਣਗੇ। ਹਾਂ ਹਾਂ ਹਾਂ, ਬਾਗਲ ਸੀਗਾ ਇੱਥੇ।
ਅੱਛਾ, ਤੇ ਬਾਈ ਇੱਥੇ ਮਤਲਬ ਕਿ ਕੋਈ ਵਸੋਂ ਹੈ ਨਹੀਂ ਹੈ, ਲੋਕ ਡਰਦੇ ਆ ਫਿਰ ਇੱਥੇ?
ਬਸ ਹੋਇਆ ਨਹੀਂ ਬਈ ਕਿਸੇ, ਡਰਦੇ ਪੂਰਾ।
ਤੇ ਵੀਡੀਓ ਬਣਾਉਣ ਵਾਲੇ ਪਹਿਲਾਂ ਵੀ ਆਏ ਆ?
ਪਹਿਲਾਂ ਵੀ ਦੋ ਤਿੰਨ ਆਏ ਨਾ।
ਅੱਛਾ, ਤੇ ਫਿਰ ਮਤਲਬ ਉਹ ਉਹਨਾਂ ਦੇ ਮਗਰ ਨਹੀਂ ਪਈ ਕਿਤੇ ਭੂਤ?
ਨਾ, ਐਂ ਦਿਨੇ ਨਹੀਂ ਕੁਛ ਕਹਿੰਦੀ ਕਿ ਰਾਤ ਨੂੰ ਮਗਰ ਪੈ ਜਾਂਦੀ ਕਹਿੰਦੇ। ਸੁਣਦੇ ਆ।